ਸ੍ਰੀ ਵਾਹਿਗੁਰੂ ਸਾਹਿਬ ਜੀ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਸਾਵਣ ਸਰਸੀ ਕਾਮਣੀ, ਚਰਨ ਕਮਲ ਸਿਉ ਪਿਆਰ। ਮਨ ਤਨ ਰਤਾ ਸਚ ਰੰਗ, ਇੱਕੋ ਨਾਮ ਆਧਾਰ। ਸਾਵਣ ਸਰਸੀ ਕਾਮਣੀ, ਚਰਨ ਕਮਲ ਸਿਉ ਪਿਆਰ। ਮਨ ਤਨ ਰਤਾ ਸਚ ਰੰਗ, ਇੱਕੋ ਨਾਮ ਆਧਾਰ। ਵਿਖਿਆ ਰੰਗ ਕੁੜਾਵਿਆ, ਦਿਸਨ ਸਭੇ ਛਾਰ। ਹਰ ਅੰਮ੍ਰਿਤ ਬੂੰਦ ਸੁਹਾਵਣੀ, ਮਿਲ ਸਾਧੂ ਪੀਵਨ ਹਾਰ। ਵਣ ਤਿਣ ਪ੍ਰਭ ਸੰਗ ਮੌਲਿਆ, ਸਮਰੱਥ ਪੁਰਖ ਅਪਾਰ। ਹਰ ਮਿਲਣੈ ਨੋ ਮਨ ਲੋਚਦਾ, ਕਰਮ ਮਿਲਾਵਣ ਹਾਰ। ਜਿਨੀ ਸਖੀਏ ਪ੍ਰਭ ਪਾਇਆ, ਹਉ ਤਿਨ ਕੈ ਸਦ ਬਲਿਹਾਰ। ਨਾਨਕ ਹਰ ਜੀ ਮਇਆ ਕਰ, ਸ਼ਬਦ ਸਵਾਰਨ ਹਾਰ। ਸਾਵਣ ਤਿਨਾ ਸੁਹਾਗਣੀ, ਜਿਨ ਰਾਮ ਨਾਮ ਉਰ ਹਾਰ। ਨਾਨਕ ਹਰ ਜੀ ਮਇਆ ਕਰ, ਸ਼ਬਦ ਸਵਾਰਨ ਹਾਰ। ਸਾਵਣ ਤਿਨਾ ਸੁਹਾਗਣੀ, ਜਿਨ ਰਾਮ ਨਾਮ ਉਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਤਿਗੁਰਾਂ ਦੀ ਕਿਰਪਾ ਦੇ ਨਾਲ ਅੱਜ ਸਾਵਣ ਦਾ ਮਹੀਨਾ ਆਰੰਭ ਹੋਇਆ ਹੈ। ਸਾਵਣ ਦੇ ਮਹੀਨੇ ਦੀ ਸੰਗਰਾਂਦ ਹੈ। ਪਿਛਲਾ ਮਹੀਨਾ ਜਿਹੜਾ ਸੀ, ਉਹ ਅਸਾੜ ਦਾ ਮਹੀਨਾ ਸੀ, ਭਾਵ ਅਸਾੜ ਤਪੰਦਾ ਤਿਸ ਲਗੈ। ਤੇ ਅਸਾੜ ਦਾ ਮਹੀਨਾ ਅੱਤ ਦੀ ਗਰਮੀ ਦਾ ਹੁੰਦਾ ਹੈ ਤੇ ਬਹੁਤੀ ਗਰਮੀ ਪੈਣ ਦੇ ਨਾਲ ਜਿਹੜੇ ਜੰਗਲਾਂ ਦੇ ਵਿੱਚ ਘਾਹ ਬੂਟ ਹੁੰਦਾ ਹੈ, ਦਰਖਤ ਹੁੰਦੇ ਨੇ, ਉਹ ਵੀ ਸੁੱਕ ਜਾਂਦੇ ਨੇ, ਜਿਹਦੇ ਨਾਲ ਜਿਹੜੇ ਜੰਗਲਾਂ ਦੇ ਵਿੱਚ ਪਸ਼ੂ ਪੰਛੀ ਰਹਿੰਦੇ ਨੇ, ਉਹ ਵੀ ਜਿਹੜੇ ਨੇ ਪਰ ਘਾਹ ਪੱਠਾ ਨਾ ਮਿਲਣ ਕਰਕੇ ਉਹ ਵੀ ਅੱਤ ਦੇ ਦੁਖੀ ਹੋ ਜਾਂਦੇ ਨੇ ਬਹੁਤੀ ਗਰਮੀ ਦੇ ਵਿੱਚ। ਬਹੁਤੀ ਗਰਮੀ ਦੇ ਵਿੱਚ ਜਿਹੜੇ ਇਨਸਾਨ, ਉਹ ਵੀ ਪਰੇਸ਼ਾਨ ਹੋ ਜਾਂਦੇ ਨੇ ਜੀ, ਘਰੋਂ ਬਾਹਰ ਨਿਕਲਣਾ, ਧੁੱਪ ਬਹੁਤ ਹੈ। ਤੇ ਜਦੋਂ ਅਸਾੜ ਦਾ ਮਹੀਨਾ ਸਮਾਪਤ ਹੁੰਦਾ ਤੇ ਫਿਰ ਅਗਲਾ ਆ ਜਾਂਦਾ ਜੀ ਸਾਵਣ ਦਾ ਮਹੀਨਾ। ਇਹ ਸਾਵਣ ਦੇ ਮਹੀਨੇ ਦੇ ਵਿੱਚ ਭਾਰੀ ਬਾਰਿਸ਼ ਹੁੰਦੀ ਹੈ। ਭਾਰੀ ਬਾਰਿਸ਼ ਹੋਣ ਦੇ ਨਾਲ ਜਿਹੜੇ ਜੰਗਲਾਂ ਦੇ ਵਿੱਚ ਕੱਖ ਕੰਡੇ ਸੁੱਕ ਗਏ ਸਨ, ਉਹ ਹਰੇ ਭਰੇ ਹੋਣੇ ਸ਼ੁਰੂ ਹੋ ਜਾਂਦੇ। ਪਸ਼ੂ ਪੰਛੀਆਂ ਨੂੰ ਘਾਹ ਪੱਠਾ ਮਿਲ ਜਾਂਦਾ ਹੈ ਤੇ ਉਹ ਖੁਸ਼ ਹੋ ਜਾਂਦੇ ਨੇ। ਮੱਛੀਆਂ ਜਿਹੜੀਆਂ ਤਲਾਬ ਦੇ ਪਾਣੀ ਸੁੱਕਣ ਨਾਲ ਅੱਤ ਦੀਆਂ ਦੁਖੀ ਸਨ, ਉਹ ਲੱਬਾ ਲੱਬ ਤਲਾਬ ਭਰਨ ਦੇ ਨਾਲ, ਬਾਰਿਸ਼ ਆਉਣ ਦੇ ਨਾਲ ਉਹ ਵੀ ਖੁਸ਼ ਹੋ ਜਾਂਦੀਆਂ। ਔਰ ਸਾਧ ਸੰਗਤ ਜੀ, ਹਰ ਪਾਸੇ ਹਰਿਆਵਲਤਾ ਤੇ ਖੁਸ਼ੀ ਝਾਕਣ ਲੱਗ ਪੈਂਦੀ ਹੈ, ਕਿਉਂਕਿ ਮਹਾਰਾਜ ਜੀ ਵੀ ਕਹਿੰਦੇ, ਮੀਂਹ ਪਿਆ ਪਰਮੇਸ਼ਰ ਪਾਇਆ, ਜੀ ਜੰਤ ਸਭ ਸੁਖੀ ਵਸਾਇਆ। ਸੋ ਇਸ ਪ੍ਰਕਾਰ ਸਾਰੇ ਇਹ ਜਿਹੜਾ ਸਾਵਣ ਦਾ ਮਹੀਨਾ ਹੈ, ਇਹਦੇ ਵਿੱਚ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਕੀ ਬਖਸ਼ਿਸ਼ਾਂ ਕਰ ਰਹੇ ਹਨ। ਸੋ ਕੇਵਲ ਅੱਖਰੀ ਅਰਥ ਆਪ ਜੀ ਦੇ ਨਾਲ ਸਾਂਝੇ ਕਰਕੇ ਆਪ ਜੀ ਤੋਂ ਖਿਮਾ ਮੰਗਾਂਗੇ। ਭਾਵੇਂ ਕਿ ਸਤਿਗੁਰੂ ਜੀ ਮਹਾਰਾਜ ਸਾਵਣ ਦੇ ਪਰਥਾਏ ਬਾਣੀ ਦੇ ਵਿੱਚ ਦੋ ਪੰਕਤੀਆਂ ਦੀ ਐਸੀ ਬਖਸ਼ਿਸ਼ ਕਰਦੇ ਨੇ, ਜਿੱਥੇ ਸਾਨੂੰ ਇਸ ਗੱਲ ਦੀ ਸੋਝੀ ਗਿਆਨ ਆਉਂਦਾ। ਮਹਾਰਾਜ ਕਹਿੰਦੇ, ਭਾਵੇਂ ਇਹ ਬਾਰਿਸ਼ ਦਾ ਸਮਾਂ, ਇਹ ਭਾਰੀ ਬਾਰਿਸ਼ ਮੀਂਹ ਜਿਹੜੀ ਹੈ, ਇਹ ਚਾਰ ਲੋਕਾਂ ਵਾਸਤੇ ਤੇ ਬੜੀ ਚੰਗੀ ਗੱਲ ਹੈ। ਇਸ ਮੀਂਹ ਨੂੰ ਵੇਖ ਕੇ ਖੁਸ਼ ਹੋ ਜਾਂਦੇ ਨੇ ਤੇ ਚਾਰ ਤਰ੍ਹਾਂ ਦੇ ਲੋਕ ਜਿਹੜੇ ਨੇ, ਇਸ ਭਾਰੀ ਬਾਰਿਸ਼ ਨੂੰ ਵੇਖ ਕੇ ਦੁਖੀ ਵੀ ਹੋ ਜਾਂਦੇ ਨੇ। ਹੁਣ ਜਦੋਂ ਬਾਬਾ ਸਾਹਿਬ ਨੂੰ ਪੁੱਛਿਆ, ਉਹ ਕਿਵੇਂ ਜੀ? ਤੇ ਸਾਹਿਬ ਜੀ ਦੀ ਪੰਕਤੀ ਆਉਂਦੀ ਹੈ, ਕਹਿੰਦੇ, ਨਾਗਾਂ ਮਿਰਗਾਂ ਮੱਛੀਆਂ ਰਸੀਆਂ ਘਰ ਧਨ ਹੋਏ। ਨਾਗਾਂ ਜਿਹੜੇ ਨਾਗ ਨੇ,
ਛੱਡ ਕੇ ਜੈਕਾਰਾ, ਉਹ ਨਾਗ ਨਹੀਂ ਪੁੱਛ ਸਕਦਾ।
ਸਿੱਧਾ ਮੱਥਾ ਹੱਥ ਦੇ ਮੱਥੇ ਵਿੱਚ ਹੇ।
ਕਰਕੇ ਉਹ ਕਹਿੰਦੇ ਜਦੋਂ ਬਾਰਿਸ਼ ਪੈਣੀ ਸ਼ੁਰੂ ਹੁੰਦੀ ਹੈ ਤੇ ਉਹ ਜਿਹੜੇ ਨਾਗ ਨੇ, ਭਾਵ ਸੱਪ ਨੇ, ਉਹ ਵੀ ਰੁੱਡਾਂ ਚੋਂ ਨਿਕਲ ਕੇ ਬਾਹਰ ਆ ਜਾਂਦੇ ਨੇ। ਨਾਗਾਂ ਤੇ ਮਿਰਗ, ਮਿਰਗ ਜਿਹੜੇ ਭਾਵ ਹਿਰਨ ਆਦਿਕ ਜਾਨਵਰ ਨੇ, ਉਹਨਾਂ ਨੂੰ ਵੀ ਘਾਹ ਪੱਠਾ ਮਿਲ ਜਾਂਦਾ ਹੈ ਤੇ ਉਹ ਵੀ ਖੁਸ਼ ਹੋ ਜਾਂਦੇ। ਨਾਗਾਂ, ਮਿਰਗਾਂ, ਮੱਛੀਆਂ, ਜਿਹੜੀਆਂ ਮੱਛੀਆਂ ਨੇ ਜਿਨ੍ਹਾਂ ਦਾ ਤਲਾਬ ਦਾ ਪਾਣੀ ਸੋ ਹਾੜ ਦੇ ਮਹੀਨੇ ਵਿੱਚ ਸੁੱਕ ਚੁੱਕਾ ਸੀ, ਸਾਵਣ ਦੇ ਵਿੱਚ ਉਹਨਾਂ ਨੂੰ ਪਾਣੀ ਦੇ ਵਿੱਚ, ਤਲਾਬ ਦੇ ਵਿੱਚ ਪਾਣੀ ਜ਼ਿਆਦਾ ਮਿਲਿਆ ਤੇ ਉਹ ਵੀ ਖੁਸ਼ ਹੋ ਗਈਆਂ। ਨਾਗਾਂ, ਮਿਰਗਾਂ, ਮੱਛੀਆਂ ਤੇ ਰਸੀਆਂ ਘਰ ਤਨ ਹੋਈ। ਰਸੀਆਂ ਜਿਹੜੇ ਜਿਹੜੇ ਧਨਾਢ ਲੋਕ ਮਾਇਆ ਧਾਰੀ ਨੇ, ਉਹ ਜਦੋਂ ਭਾਰੀ ਬਾਰਿਸ਼ ਦੇਖਦੇ ਨੇ, ਕਹਿੰਦੇ ਚਲੋ ਅੱਜ ਆਪਾਂ ਘਰਾਂ 'ਚ ਪਕੌੜੇ ਕੱਢਦੇ ਆਂ, ਚਲੋ ਅੱਜ ਨਸ਼ਾ ਕਰਦੇ ਆਂ, ਸੋ ਅੱਜ ਯਾਰਾਂ ਦੋਸਤਾਂ ਨਾਲ ਬਹਿ ਕੇ ਮਸਤੀ ਮੌਜ ਮਸਤੀ ਕਰਦੇ ਆਂ। ਇਸ ਪ੍ਰਕਾਰ ਉਹ ਵੀ ਖੁਸ਼ ਹੋ ਜਾਂਦੇ ਨੇ। ਇਹ ਚਾਰ ਤਰ੍ਹਾਂ ਦੇ ਲੋਕ ਖੁਸ਼ ਹੋ ਜਾਂਦੇ ਨੇ ਭਾਰੀ ਬਾਰਿਸ਼ ਨੂੰ ਵੇਖ ਕੇ, ਤੇ ਚਾਰ ਤਰ੍ਹਾਂ ਦੇ ਲੋਕ ਦੁਖੀ ਹੋ ਜਾਂਦੇ ਨੇ। ਦੁਖੀ ਕਿਹੜੇ ਨੇ? ਮਹਾਰਾਜ ਕਹਿੰਦੇ ਗਾਈ ਕੁੱਤਾ ਨਿਰਧਨਾ ਪੰਥੀ ਚਾਕਰ ਹੋਏ। ਗਾਈ ਕੁੱਤਾ, ਜਿਵੇਂ ਹੁਣ ਜਿਹੜੀ ਖੇਤੀ ਆ ਉਹ ਟਰੈਕਟਰਾਂ ਨਾਲ ਕੀਤੀ ਜਾਂਦੀ ਹੈ, ਪਹਿਲਾਂ ਜਿਹੜੀ ਖੇਤੀ ਸੀ ਉਹ ਬੌਲਦਾਂ ਨਾਲ ਕੀਤੀ ਜਾਂਦੀ ਸੀ। ਸੋ ਗਾਈ ਦਾ ਪੁੱਤ ਕੌਣ ਹੈ? ਬੌਲਦ। ਮਹਾਰਾਜ ਕਹਿੰਦੇ ਬੌਲਦ ਨੂੰ ਜਦੋਂ ਵੇਖਿਆ ਵੀ ਭਾਰੀ ਬਾਰਿਸ਼ ਪੈ ਗਈ ਹੈ ਤੇ ਬੌਲਦ ਦੇ ਹੱਥਾਂ ਪੈਰਾਂ ਦੀਆਂ ਪੈ ਗਈਆਂ ਵੀ ਹੁਣ ਮੇਰੇ ਮਾਲਕ ਨੇ ਮੈਨੂੰ ਬਾਹਰ ਲੈ ਜਾਣਾ ਹੈ, ਤੇ ਉਹਨੂੰ ਇਹ ਵੀ ਖੇਤਾਂ ਦੇ ਵਿੱਚ ਪਾਣੀ ਖਲੋਤਾ ਹੈ ਤੇ ਆਪਾਂ ਜਾ ਕੇ ਖੇਤ ਵਾਹ ਲਈਏ। ਸੋ ਇਸ ਪ੍ਰਕਾਰ ਉਹ ਵੀ ਨਿਰਾਸ਼ ਹੋ ਜਾਂਦਾ ਭਾਰੀ ਬਾਰਿਸ਼ ਨੂੰ ਵੇਖ ਕੇ। ਗਾਈ ਕੁੱਤਾ ਨਿਰਧਨਾ, ਨਿਰਧਨਾ ਜਿਹਦੇ ਕੋਲ ਪੈਸਾ ਕੋਈ ਨਹੀਂ, ਵਿਚਾਰਾ ਡੰਗੋ ਡੰਗ ਸਾਰਨ ਵਾਲਾ ਦਿਹਾੜੀਦਾਰ ਬੰਦਾ ਹੈ, ਉਹ ਵੀ ਵੇਖ ਕੇ ਨਾਰਾਜ਼ ਹੋ ਜਾਂਦਾ ਵੀ ਪ੍ਰਮਾਤਮਾ ਤੂੰ ਕੀ ਕੀਤਾ, ਮੇਰੀ ਤੇ ਦਿਹਾੜੀ ਮਾਰੀ ਜਾਣੀ ਅੱਜ, ਤੇ ਉਹ ਵੀ ਨਾਰਾਜ਼ ਹੁੰਦਾ ਹੈ। ਤੇ ਪੰਥੀ, ਪੰਥੀ ਕਹਿੰਦੇ ਨੇ ਰਸਤੇ ਤੇ ਚੱਲਣ ਵਾਲਾ, ਜਿਹਨੇ ਮੰਨ ਲਓ ਕਿਸੇ ਨਾ ਕਿਸੇ ਜਗ੍ਹਾ ਤੋਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਪਹੁੰਚਣਾ, ਪੈਦਲ ਜਾਣਾ ਹੈ, ਜਾਂ ਹੁਣ ਅੱਜ ਦੇ ਸਮੇਂ 'ਚ ਵੇਖੋ ਮੋਟਰਸਾਈਕਲ ਤੇ ਜਾਂ ਸਾਈਕਲ ਤੇ ਜਾਂਦਾ ਹੈ, ਤਾਂ ਉਹ ਦੁਖੀ ਹੁੰਦਾ ਹੈ। ਹੁਣ ਕਾਰ ਵਾਲੇ ਤੋਂ ਕੋਈ ਫਰਕ ਨਹੀਂ ਪੈਂਦਾ, ਭਾਵੇਂ ਜਿੰਨੀ ਮਰਜ਼ੀ ਬਾਰਿਸ਼ ਆਏ। ਜਿਹੜਾ ਹੁਣ ਜਿਹਨੇ ਮੋਟਰਸਾਈਕਲ ਤੇ ਜਾਂ ਪੈਦਲ ਜਾਣਾ, ਸਾਈਕਲ ਤੇ, ਉਹ ਤਾਂ ਦੁਖੀ ਹੋ ਗਿਆ ਨਾ ਵੀ ਮੈਂ ਫਲਾਨੀ ਜਗ੍ਹਾ ਤੇ ਜਾਣਾ ਸੀ, ਟਾਈਮ ਨਾਲ ਪਹੁੰਚਣਾ ਸੀ, ਹੁਣ ਬਾਰਿਸ਼ ਕਰਕੇ ਮੈਂ ਜਾ ਨਹੀਂ ਸਕਦਾ, ਉਹ ਵੀ ਦੁਖੀ ਹੋ ਗਿਆ। ਤੇ ਚੌਥੇ ਤਰ੍ਹਾਂ ਦੇ ਲੋਕ ਕਿਹੜੇ ਨੇ? ਚਾਕਰ। ਚਾਕਰ ਕਹਿੰਦੇ ਨੇ ਨੌਕਰ ਨੂੰ। ਕਹਿੰਦੇ ਇੱਕ ਨੌਕਰ ਜਿਹੜਾ ਹੈ ਉਹ ਵੀ ਦੁਖੀ ਹੋ ਜਾਂਦਾ, ਕਿਉਂਕਿ ਮਾਲਕ ਦਾ ਕੀ ਪਤਾ ਕੀ ਕਹਿ ਦਵੇ ਵੀ ਜਾ ਫਲਾਨੀ ਜਗ੍ਹਾ ਤੋਂ ਫਲਾਨੀ ਚੀਜ਼ ਲੈ ਕੇ ਆ। ਹੁਣ ਉਹ ਨੌਕਰ ਹੈ, ਉਹਨੂੰ ਤਾਂ ਜਾਣਾ ਪੈਣਾ, ਇਸ ਕਰਕੇ ਉਹ ਵੀ ਨਿਰਾਸ਼ ਹੋ ਜਾਂਦਾ। ਮਹਾਰਾਜ ਕਹਿੰਦੇ ਚਾਰ ਤਰ੍ਹਾਂ ਦੇ ਲੋਕ ਨਿਰਾਸ਼ ਹੋ ਜਾਂਦੇ ਨੇ ਭਾਰੀ ਬਾਰਿਸ਼ ਵੇਖ ਕੇ, ਤੇ ਚਾਰ ਤਰ੍ਹਾਂ ਦੇ ਲੋਕ ਖੁਸ਼ ਵੀ ਹੋ ਜਾਂਦੇ ਨੇ। ਪਰ ਇੱਥੇ ਪਾਤਸ਼ਾਹ ਜੀ ਕਹਿ ਰਹੇ ਸਾਵਣ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ। ਇਹ ਸਾਵਣ ਦਾ ਮਹੀਨਾ ਭਾਈ ਉਹਨਾਂ ਵਾਸਤੇ ਸੁਹਾਵਣਾ ਹੁੰਦਾ ਹੈ ਜਿਨ੍ਹਾਂ ਦਾ ਪ੍ਰਭੂ ਪਰਮੇਸ਼ਰ ਦੇ ਚਰਨਾਂ ਕਮਲਾਂ ਨਾਲ ਪਿਆਰ ਪ੍ਰੀਤ ਪੈ ਜਾਂਦੀ ਹੈ। ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਵੀ ਭਾਵੇਂ ਸਾਧ ਸੰਗਤ ਜੀ, ਹਾੜ ਹੋਵੇ ਤੇ ਭਾਵੇਂ ਸੌਣ ਹੋਵੇ ਤੇ ਭਾਵੇਂ ਭਾਦੋ ਹੋਵੇ, ਭਾਵੇਂ ਠੰਡ ਦਾ ਅੱਤ ਦਾ ਸਮਾਂ ਹੋਵੇ ਤੇ ਭਾਵੇਂ ਗਰਮੀ ਦਾ ਹੋਵੇ, ਉਹ ਪਰਮਾਤਮਾ ਦੀ ਮੌਜ ਵਿੱਚ, ਰਜਾ ਵਿੱਚ ਖੁਸ਼ ਹੀ ਰਹਿੰਦੇ ਨੇ। ਸਾਵਣ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ, ਜਿਨ੍ਹਾਂ ਦਾ ਪ੍ਰਭੂ ਪਰਮੇਸ਼ਰ ਦੇ ਚਰਨਾਂ ਨਾਲ ਪਿਆਰ। ਮਹਾਰਾਜ ਕਹਿੰਦੇ ਮਨ ਤਨ ਰਤਾ ਸੱਚ ਰੰਗ ਇੱਕੋ ਨਾਮ ਆਧਾਰ। ਉਹਨਾਂ ਦਾ ਮਨ ਤੇ ਤਨ ਦੋਵੇਂ ਪ੍ਰਭੂ ਪਰਮੇਸ਼ਰ ਦੇ ਨਾਮ ਦੇ ਵਿੱਚ ਰੰਗੇ ਰਹਿਣ ਕਰਕੇ ਉਹਨਾਂ ਦਾ ਆਸਰਾ, ਜੀਵਨ ਦਾ ਆਧਾਰ ਇੱਕ ਪ੍ਰਮਾਤਮਾ ਦਾ ਨਾਮ ਹੈ। ਵਿਖਿਆ ਰੰਗ ਕੁੜਾਵਿਆ ਦਿਸਣ ਸ਼ਬੇ ਛਾਰ। ਕਹਿੰਦੇ ਪ੍ਰਮਾਤਮਾ ਤੋਂ ਬਗੈਰ ਜਿੰਨੇ ਬਾਕੀ ਵਿਖਿਆ ਰੂਪੀ ਰੰਗ ਢੰਗ ਪਹਿਰਾਵੇ ਨੇ, ਮਹਾਰਾਜ ਕਹਿੰਦੇ ਉਹ ਸਾਰੇ ਪਰਮਾਤਮਾ ਆਪਣੇ ਤਨ ਤੇ ਕੀਤੇ ਹਾਰ ਸ਼ਿੰਗਾਰ ਉਹਨੂੰ ਤਾਂ ਹੀ ਚੰਗੇ ਲੱਗਦੇ ਨੇ ਜੇ ਉਹਦਾ ਪਤੀ ਪਰਮਾਤਮਾ, ਭਾਵ ਉਹਦਾ ਪਤੀ ਘਰ ਹੋਵੇ ਤੇ। ਪਰ ਜੇ ਉਹਦਾ ਪਤੀ ਵਿਦੇਸ਼ ਦੇ ਵਿੱਚ ਬਾਹਰ ਹੈ ਕਿਤੇ ਮੰਨ ਲਓ, ਤੇ ਉਹ ਪਤਨੀ ਦੇ ਹਾਰ ਸ਼ਿੰਗਾਰ ਕੀਤੇ ਤਾਂ ਕਿਸੇ ਕੰਮ ਦੇ ਨਹੀਂ ਨਾ। ਇਸ ਪ੍ਰਕਾਰ ਮਹਾਰਾਜ ਕਹਿੰਦੇ ਵਿਖਿਆ ਰੰਗ ਕੁੜਾਵਿਆ ਦਿਸਣ ਸ਼ਬੇ ਛਾਰ, ਹਰ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਣ ਹਾਰ। ਇਹ ਉਹ ਹਰੀ ਰੂਪੀ ਨਾਮ ਰੂਪੀ ਅੰਮ੍ਰਿਤ ਬੂੰਦ ਹੈ ਜਿਸ ਪ੍ਰਮਾਤਮਾ ਨੇ ਜਿਸ ਜੀਵ ਦੇ ਹਿਰਦੇ ਵਿੱਚ ਵਸਾ ਦਿੱਤੀ, ਉਹਨੂੰ ਸੰਤ ਬਣਾਤਾ, ਉਹਨੂੰ ਰੱਬ ਦਾ ਭਗਤ ਬਣਾਤਾ, ਗੁਰਸਿੱਖ ਬਣਾਤਾ। ਇਹੀ ਨਾਮ ਰੂਪੀ ਸਵੰਕੀ ਬੂੰਦ ਜੇ ਕਿਸੇ ਹਾਥੀ ਦੇ ਮੱਥੇ ਤੇ ਪੈ ਜਾਏ, ਉਹਨੂੰ ਪ੍ਰਸਾਦੀ ਹਾਥੀ ਬਣਾ ਦਿੰਦੀ ਹੈ। ਜੇ ਕਿਸੇ ਨਾਗ ਦੇ ਸਿਰ ਤੇ ਪੈ ਜਾਏ, ਉਹਨੂੰ ਮਣੀ ਵਾਲਾ ਨਾਗ ਬਣਾ ਦਿੰਦੀ ਹੈ। ਇਸ ਪ੍ਰਕਾਰ ਇਹ ਸਵੰਕੀ ਬੂੰਦ ਆਮ ਤੋਂ ਆਮ ਮਨੁੱਖ ਨੂੰ ਵੀ ਪਰਮਾਤਮਾ ਦਾ, ਪਰਮੇਸ਼ਰ ਦਾ ਪਿਆਰਾ ਬਣਾ ਦਿੰਦੀ ਹੈ। ਮਹਾਰਾਜ ਕਹਿੰਦੇ ਹਰ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਣ। ਇਹ ਪ੍ਰਭੂ ਪਿਆਰਿਆਂ ਨਾਲ ਮਿਲ ਕੇ ਹੀ ਬੂੰਦ ਨੂੰ ਪ੍ਰਾਪਤ ਕੀਤਾ ਜਾ ਸਕਦਾ ਹੈ। ਵਣ ਤਿਣ ਪ੍ਰਭ ਸੰਗ ਮੌਲਿਆ ਸਮਰੱਥ ਪੁਰਖ ਅਪਾਰ। ਉਹ ਪਰਮਾਤਮਾ ਜਿਹੜਾ ਵਣ ਤਿਣ ਹਰ ਜਗ੍ਹਾ, ਭਾਵ ਜੰਗਲਾਂ 'ਚ, ਪਹਾੜਾਂ 'ਚ, ਨਦੀਆਂ ਨਾਲੇ, ਸਮੁੰਦਰ ਸਾਗਰਾਂ ਦੇ, ਕੋਈ ਐਸੀ ਜਗ੍ਹਾ ਨਹੀਂ ਜਿੱਥੇ ਪਰਮਾਤਮਾ ਦਾ ਵਾਸ ਨਹੀਂ। ਹਰ ਜਗ੍ਹਾ ਤੇ ਪਰਮੇਸ਼ਰ। ਜਹ ਜਹ ਪੇਖੋ ਤਹ ਹਜੂਰ, ਦੂਰ ਕਤਹੋ ਨਾ ਜਾਈ, ਰਬ ਰਹਿਆ ਸਰਬੱਤਰ ਮੈਂ ਮਨ ਸਦਾ ਧਿਆਈ। ਮਹਾਰਾਜ ਕਹਿੰਦੇ ਭਾਈ ਉਹਨੂੰ ਸਦਾ ਧਿਆ, ਵਣ ਤਿਣ ਪ੍ਰਭ ਸੰਗ ਮੌਲਿਆ, ਜਿਹੜਾ ਹਰ ਜਗ੍ਹਾ ਤੇ ਪ੍ਰਮਾਤਮਾ ਵਸਿਆ ਹੋਇਆ। ਹਰ ਮਿਲਣੈ ਨੂੰ ਮਨ ਲੋਚਦਾ, ਕਰਮ ਮਿਲਾਵਣ ਹਾਰ। ਹੁਣ ਚਾਹੁੰਦੇ ਤੇ ਸਾਰੇ ਨੇ ਜੀ ਭਾਈ ਅਸੀਂ ਪਰਮਾਤਮਾ ਨੂੰ ਮਿਲੀਏ, ਪਰਮਾਤਮਾ ਨੂੰ ਪ੍ਰਾਪਤ ਕਰ ਲਈਏ, ਪਰ ਮਹਾਰਾਜ ਕਹਿੰਦੇ ਤੇਰੇ ਸੁਚੱਜੇ ਕੰਮ ਜਿਹੜੇ ਨੇ, ਚੰਗੇ ਕਰਮ ਜਿਹੜੇ ਨੇ, ਉਹ ਹੀ ਪਰਮਾਤਮਾ ਨਾਲ ਮਿਲਾ ਸਕਦੇ ਨੇ, ਵਰਨਾ ਉਦਾਂ ਨਹੀਂ ਮਿਲ ਸਕਦਾ। ਜਿਨੀ ਸਖੀਏ ਪ੍ਰਭ ਪਾਇਆ ਹਉ ਤਿਨ ਕੈ ਸਦ ਬਲਿਹਾਰ। ਜਿਨ੍ਹਾਂ ਜੀਵ ਰੂਪੀ ਸਖੀਆਂ ਨੇ ਸਾਵਣ ਦੇ ਮਹੀਨੇ ਵਿੱਚ ਆਪਣੇ ਪ੍ਰਭੂ ਪਤੀ ਪਰਮਾਤਮਾ ਨੂੰ ਪ੍ਰਾਪਤ ਕਰ ਲਿਆ, ਕਹਿੰਦੇ ਮੈਂ ਉਹਨਾਂ ਤੋਂ ਬਲਿਹਾਰ ਕੁਰਬਾਨ ਜਾਵਾਂ। ਗੁਰੂ ਸਾਹਿਬ ਜੀ ਕਹਿੰਦੇ, ਗੁਰੂ ਅਰਜਨ ਦੇਵ ਪਾਤਸ਼ਾਹ ਵੀ ਮੈਂ ਉਹਨਾਂ ਤੋਂ ਬਲਿਹਾਰ ਜਾਵਾਂ, ਸਦਕੇ ਜਾਵਾਂ। ਨਾਨਕ ਹਰ ਜੀ ਮਇਆ ਕਰ ਸ਼ਬਦ ਸਵਾਰਨ ਹਾਰ। ਹੇ ਵਾਹਿਗੁਰੂ, ਸਾਡੇ ਤੇ ਦਇਆ ਮਾਇਆ ਮਿਹਰ ਕਰ, ਆਪਣਾ ਸ਼ਬਦ ਦੇ ਕੇ ਸਾਨੂੰ ਸਵਾਰਨਾ ਤੇ ਸ਼ਿੰਗਾਰਨਾ ਕਰ। ਸਾਵਣ ਤਿਨਾ ਸੁਹਾਗਣੀ ਜਿਨ ਰਾਮ ਨਾਮ ਉਰ ਹਾਰ। ਸਾਵਣ ਦੇ ਮਹੀਨੇ ਚ ਮਹਾਰਾਜ ਕਹਿੰਦੇ ਉਹ ਜੀਵ ਰੂਪੀਆਂ ਇਸਤਰੀਆਂ ਸੁਹਾਗਣੀਆਂ ਸੋਭਨੀਕ ਨੇ, ਜਿਨ੍ਹਾਂ ਦੇ ਗਲ ਦੇ ਵਿੱਚ ਪ੍ਰਭੂ ਦੇ ਨਾਮ ਰੂਪੀ ਦਾ ਹਾਰ ਪੈ ਗਿਆ। ਜਿਵੇਂ ਦੁਨਿਆਵੀ ਪਤਨੀ ਜਿਹੜੀ ਹੈ, ਜੇ ਸਾਧ ਸੰਗਤ ਜੀ ਉਹਦੀਆਂ ਗਲ ਦੇ ਵਿੱਚ ਪਤੀ ਦੀਆਂ ਬਾਹਾਂ ਦਾ ਹਾਰ ਹੋਵੇ ਤੇ ਪਤੀ ਦੇ ਗਲ ਵਿੱਚ ਪਤਨੀ ਦੀਆਂ ਬਾਹਾਂ ਦਾ ਹਾਰ ਹੋਵੇ, ਤਾਂ ਉਹਨਾਂ ਨੂੰ ਉਹ ਜਿਹੜਾ ਦਿਨ ਹੈ ਉਹ ਸੁਹਾਵਣਾ ਲੱਗਦਾ ਵੀ ਮੇਰਾ ਪਤੀ ਮੇਰੇ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਜਿਹੜੀ ਜੀਵ ਰੂਪੀ ਆਤਮਾ ਹੈ ਨਾ, ਉਹਦਾ ਪਤੀ ਪਰਮਾਤਮਾ ਵਾਹਿਗੁਰੂ ਪਰਮੇਸ਼ਰ ਹੈ। ਤੇ ਜਦੋਂ ਪਤੀ ਘਰ ਵਿੱਚ ਹੋਵੇ, ਹਿਰਦੇ ਰੂਪੀ ਘਰ ਦੇ ਵਿੱਚ, ਤੇ ਜੀਵ ਰੂਪੀ ਆਤਮਾ ਜਿਹੜੀ ਉਹ ਖੁਸ਼ ਹੋ ਜਾਂਦੀ ਹੈ। ਕਿਉਂਕਿ ਬਾਬਾ ਫਰੀਦ ਸਾਹਿਬ ਕਹਿੰਦੇ ਜਿਵੇਂ ਅੱਜ ਨਾ ਸੁੱਤੀ ਕੰਤ ਸਿਉ ਅੰਗ ਮੁੜੇ ਮੁੜ ਜਾਏ, ਜਾਏ ਪੁੱਛੋ ਸੁਹਾਗਣੀ ਦੁਹਾਗਣੀ ਤੁਮ ਕਿਉ ਰੈਣ ਵਿਹਾਏ। ਕਹਿੰਦੇ ਮੈਂ ਅੱਜ ਆਪਣੇ ਪ੍ਰਭੂ ਦੀ ਇਬਾਦਤ ਨਹੀਂ ਕੀਤੀ, ਪ੍ਰਮਾਤਮਾ ਨਾਲ ਨਹੀਂ ਜੁੜਿਆ, ਤੇ ਮੈਨੂੰ ਐਂ ਲੱਗਦਾ ਕਿ ਮੇਰਾ ਇੱਕ ਇੱਕ ਅੰਗ ਟੁੱਟਦਾ ਭੱਜਦਾ ਜਾ ਰਿਹਾ। ਪਰ ਜਿਹੜੇ ਕਦੇ ਪ੍ਰਮਾਤਮਾ ਨੂੰ ਨਹੀਂ ਮਿਲਦੇ, ਜਿਹੜੇ ਕਦੇ ਪਰਮੇਸ਼ਰ ਦੀ ਬੰਦਗੀ ਨਹੀਂ ਕਰਦੇ, ਕਹਿੰਦੇ ਉਹਨਾਂ ਨੂੰ ਪੁੱਛ ਕੇ ਦੇਖੀਏ ਉਹਨਾਂ ਦੀ ਰਾਤ ਕਿਵੇਂ ਲੰਘਦੀ ਹੈ ਤੇ ਦਿਨ ਕਿਵੇਂ ਗੁਜ਼ਰਦਾ ਹੈ। ਇਸ ਕਰਕੇ ਮਹਾਰਾਜ ਜੀ ਕਹਿ ਰਹੇ ਨੇ ਭਾਈ ਇਹ ਸਾਵਣ ਦਾ ਮਹੀਨਾ ਉਹਨਾਂ ਵਾਸਤੇ ਸੋਭਨੀਕ ਹੈ ਜਿਨ ਰਾਮ ਨਾਮ ਔਰ ਹਾਰ, ਜਿਨ੍ਹਾਂ ਦੇ ਹਿਰਦੇ ਦੇ ਵਿੱਚ, ਗਲੇ ਦੇ ਵਿੱਚ ਪ੍ਰਭੂ ਪਰਮੇਸ਼ਰ ਨੇ ਰਾਮ ਨਾਮ ਦੀ ਭਗਤੀ ਦਾ ਹਾਰ ਪਾ ਦਿੱਤਾ ਹੈ। ਉਹ ਗਲੇ ਸੋਭਨੀਕ ਨੇ, ਉਹ ਚਿਹਰੇ ਸੁਹਾਵਣੇ ਨੇ, ਉਹ ਰਸਨਾ ਧੰਨ ਧੰਨ ਹੈ ਮੇਰੀ ਜਿੰਦੜੀਏ, ਉਹ ਰਸਨਾ ਨੂੰ ਧੰਨ ਧੰਨ ਬਾਣੀ ਵਿੱਚ ਕਿਹਾ। ਸੋ ਇਹ ਸਾਵਣ ਦਾ ਮਹੀਨਾ ਜੋ ਆਰੰਭ ਹੋਇਆ, ਸਤਿਗੁਰੂ ਜੀ ਕਿਰਪਾ ਕਰਨ ਪੂਰੇ ਸੰਸਾਰ ਦੇ ਉੱਤੇ ਸੁੱਖ ਵਰਤਾਉਣ, ਨਾਮ ਦੀ ਦਾਤ, ਗੁਰਸਿੱਖੀ ਜੀਵਨ ਦੀ ਦਾਤ ਬਖਸ਼ਿਸ਼ ਕਰਨ, ਸਰਬੱਤ ਦੀਆਂ ਹਾਜ਼ਰੀਆਂ ਤੇ ਸੇਵਾਵਾਂ ਪ੍ਰਵਾਨ ਕਰਨ। ਅਸੀਂ Wattan Di Mitti CHANNEL ਜੋ ਕਿ ਰੋਜ਼ਾਨਾ ਹੀ ਆਪ ਜੀ ਨੂੰ ਪਾਵਨ ਹੁਕਮਨਾਮਾ ਸਰਵਣ ਕਰਾਉਂਦਾ ਹੈ, ਅਸੀਂ ਇਸ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਹੜੇ ਕਿ ਸਮੇਂ-ਸਮੇਂ ਦੇ ਨਾਲ ਆਪ ਸੰਗਤਾਂ ਨੂੰ ਜਿੱਥੇ ਪੰਜਾਬ ਤੇ ਹੋਰ ਇਲਾਕੇ ਦੀਆਂ ਖਬਰਾਂ ਸਰਵਣ ਕਰਾਉਂਦੇ ਨੇ, ਉੱਥੇ ਗੁਰਬਾਣੀ ਦੇ ਨਾਲ ਆਪ ਜੀ ਨੂੰ ਜੋੜਦੇ ਨੇ, ਕਥਾ ਦੇ ਨਾਲ ਜੋੜਦੇ ਨੇ, ਪ੍ਰਵਚਨਾਂ ਦੇ ਨਾਲ ਜੋੜਦੇ ਨੇ, ਸਮਾਗਮਾਂ ਦੇ ਨਾਲ ਜੋੜਦੇ ਨੇ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਕਿਰਪਾ ਕਰੇ। ਅਸੀਂ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਇਸ ਚੈਨਲ ਨੂੰ ਹੋਰ ਚੜ੍ਹਦੀ ਕਲਾ ਬਖਸ਼ੇ। ਸੋ ਅੱਜ ਦੇ ਇਸ ਪਾਵਨ ਸ਼ਬਦ ਦੀ ਵਿਚਾਰ ਕਰਦੇ ਹਾਂ, ਹੋਈਆਂ ਬੇਅੰਤ ਭੁੱਲਾਂ ਨੂੰ ਬਖਸ਼ਣਾ ਜੀ। ਫਤਿਹ ਦੀ ਸਾਂਝ ਪਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।